ਆਪਾਂ ਤੁਹਾਨੂੰ ਦਿਖਾਉਣੇ ਵਾਲੀ ਰੈਸਪੀ ਕਿਵੇਂ ਬਣਦੀ ਹੈ ਸੌਖੇ ਤਰੀਕੇ ਨਾਲ। ਚਲੋ ਆਜੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਭ ਤੋਂ ਪਹਿਲਾਂ ਤੁਹਾਡਾ welcome ਆ ਅੱਜ ਦੀ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਬਣਾ ਰਹੇ ਹਾਂ ਘਰ ਵਿੱਚ ਸਮੋਸੇ, ਤੇ ਨਾਲ ਦੀ ਨਾਲ ਤੁਹਾਨੂੰ ਆਪਾਂ ਰੈਸਪੀ ਦੱਸਾਂਗੇ ਕਿਵੇਂ ਬਣਦੀ ਹੈ। ਤੁਸੀਂ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਸਮੋਸਾ ਬਣਾਉਣ ਲੱਗਿਆ ਆਪਾਂ ਸਮੋਸੇ ਦੀ ਫਿਲਿੰਗ ਲਈ ਦੋ ਦੋ ਕੱਪ ਆਹ ਦੋ ਕੌਲੀਆਂ ਮੈਦੇ ਦੀਆਂ, ਤੇ ਫਿਰ ਆਪਾਂ ਇਹਦੇ ਚ ਪਾਵਾਂਗੇ ਥੋੜਾ ਜਿਹਾ ਸਵਾਦ ਅਨੁਸਾਰ ਨਮਕ।
ਤੁਸੀਂ ਆਪਣੇ ਹਿਸਾਬ ਨਾਲ ਲਾ ਪਾ ਸਕਦੇ ਹੋ।
ਹਮ ਪਾਵਾਂਗੇ ਜਮੈਣ, ਦੋ ਤਿੰਨ ਚਮਚੇ ਦੇਸੀ ਘਿਓ ਦੇ। ਆਪਾਂ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਮਸਲ ਕੇ ਤੇ ਐਂ ਕਰਕੇ ਦੇਖੋ, ਐਂ ਲੱਡੂ ਬਣਦਾ, ਫਿਰ ਆਪਣਾ ਪਰਫੈਕਟ ਤਿਆਰ ਆ। ਤੇ ਹੁਣ ਆਪਾਂ ਹੌਲੀ ਹੌਲੀ ਇਹਨੂੰ ਗੁੰਨਣਾ, ਬਾਹਲਾ ਨਹੀਂ ਪਾਣੀ ਪਾਉਣਾ, ਥੋੜਾ ਥੋੜਾ ਪਾਉਣਾ। ਸਖਤ ਡੋ ਤਿਆਰ ਕਰਨਾ। ਜੇ ਇੱਕਦਮ ਪਾਣੀ ਪਾ ਦਾਂਗੇ ਫਿਰ ਪਤਲਾ ਹੋ ਜਾਊਗਾ। ਅਸੀਂ ਕੱਲ ਸਮੋਸੇ ਮੰਗਾਏ ਤਾਂ ਸੀਗੇ ਹਨਾ ਰਾਤ ਨੂੰ, ਤੇ ਪਰ ਸਾਨੂੰ ਸਵਾਦ ਲੱਗੇ ਬਹੁਤ। ਫਿਰ ਸਾਨੂੰ ਉਹ ਹੈ ਵੀ ਮਹਿੰਗੇ ਸੀਗੇ, ਪੰਦਰਾਂ ਰੁਪਏ ਦਾ ਸਮੋਸਾ। ਤੇ ਅੱਜ ਆਪਾਂ ਪਹਿਲੀ ਵਾਰ ਦੇਖਦੇ ਹਾਂ ਘਰੇ ਬਣਾ ਕੇ ਵੀ ਆਪਾਂ ਤੋਂ ਬਣਦੇ। ਪ੍ਰੀਤ ਨੂੰ ਪੁੱਛਿਆ ਫੋਨ ਕਰ ਕਦੋਂ ਕੁ ਆਉਣਾ, ਧੁੱਪਾ ਲੈ ਆਏ ਹੋ। ਪ੍ਰੀਤ ਗਈ ਹੋਈ ਹੈ ਸਿਲਾਈ ਸਿੱਖਣ। ਸਮੋਸੇ ਸਮੋਸੇ ਕਰਦੀ ਰਹਿੰਦੀ, ਕਹਿੰਦੀ ਹੁੰਦੀ ਪੱਟੀ ਸਮੋਸੇ ਨਹੀਂ ਬਣਾ ਕੇ ਦਿੱਤੇ। ਮੈਂ ਉਹਨੂੰ ਇੱਕ ਵਾਰੀ ਕਹਿ ਪੱਟੀ ਸਮੋਸੇ, ਅੱਜ ਦੇਖਦੇ ਆ ਪੱਟੀ ਸਮੋਸੇ ਵੀ ਬਣਾ ਕੇ ਬਣਦੇ ਆ ਕਿ ਨਹੀਂ। ਹੁਣ ਆਪਾਂ ਇਹਨੂੰ ਢੱਕ ਕੇ ਰੈਸਟ ਕਰ ਦੇਣੀ ਆ ਦਸ ਮਿੰਟ, ਤੇ ਜਦ ਤੱਕ ਆਪਾਂ ਬਣਾਉਂਦੇ ਆ ਆਲੂਆਂ ਦੀ ਫਿਲਿੰਗ। ਆਪਣੇ ਕੋਲ ਹੈਗੇ ਅੱਠ ਦਸ ਆਲੂ, ਇਹਦੇ ਲਈ ਥੋੜੇ ਜਿਹੇ ਮਟਰ। ਪ੍ਰੀਤ ਵੀ ਆਪਣੀ ਆਉਣ ਵਾਲੀ ਆ। ਪ੍ਰੀਤ ਦਾ ਸਰਪ੍ਰਾਈਜ਼ ਦੇਖਦੇ ਕਿਵੇਂ ਗੁੜ ਵਾਲੀ ਚਾਹ ਬਣਾਉਂਦੇ ਆਪਾਂ। ਚਾਹ ਬਣ ਕੇ ਹੋ ਗਈ ਆਪਣੀ ਤਿਆਰ ਤੇ ਆਪਣੇ ਆ ਗਈ ਪ੍ਰੀਤ, ਤੇ ਆਪਾਂ ਉਹਦੇ ਰਿਐਕਸ਼ਨ ਦੇਖਦੇ ਆਂ ਵੀ ਕੀ ਕਹਿੰਦੀ ਆ ਉਹ।
ਹੈਲੋ ਗਾਇਸ, ਮੈਨੂੰ ਪਤਾ ਸੀ ਤੁਸੀਂ ਵਲੌਗ ਬਣਾ ਰਹੇ ਹੋ।
ਹੁਣ ਆਪਾਂ ਸਮੋਸਿਆਂ ਦੇ ਵਿੱਚ ਪਾਉਣ ਲਈ ਫਿਲਿੰਗ ਤਿਆਰ ਕਰਦੇ ਹਾਂ। ਆਲੂ ਆਪਾਂ ਕੱਟ ਲਏ ਸੀ ਤੇ ਆਹ ਵਿੱਚ ਮਟਰ ਪਾਉਣੇ ਆ, ਫਰੋਜ਼ਨ ਮਟਰ ਫਰਿੱਜ ਚੋਂ ਕੱਢੇ ਹੋਏ। ਤੇ ਆਹ ਵਿੱਚ ਜਿਹੜਾ ਮਸਾਲੇ ਪਾਉਣੇ, ਨੂਣ, ਮਿਰਚ ਇੱਕ ਚਮਚ, ਇੱਕ ਚਮਚੇ ਤੋਂ ਘੱਟ ਆ, ਬਾਕੀ ਤੁਸੀਂ ਆਪਦੀ ਸਵਾਦ ਅਨੁਸਾਰ ਪਾ ਸਕਦੇ ਹੋ। ਆਹ ਗਰਮ ਮਸਾਲਾ ਤੇ ਆਹ ਹੈਗਾ ਚਾਟ ਮਸਾਲਾ ਤੇ ਇਹ ਹੈਗਾ ਮੈਗੀ ਮਸਾਲਾ, ਬੱਚਿਆਂ ਨੂੰ ਪਸੰਦ ਆ। ਤੇ ਆਹ ਥੋੜਾ ਜਿਹਾ ਅਦਰਕ ਪਾਇਆ ਕਿਉਂਕਿ ਮੇਰੇ ਬੱਚਿਆਂ ਨੂੰ ਪਸੰਦ ਨਹੀਂ ਅਦਰਕ। ਤੇ ਜੀਰਾ ਪਾਇਆ ਤੇ ਆਹ ਥੋੜਾ ਜਿਹਾ ਕ੍ਰਸ਼ ਕਰਕੇ ਧਨੀਆ ਪਾਇਆ, ਜਿਹੜਾ ਮੇਰੀ ਪ੍ਰੀਤ ਨੂੰ ਪਸੰਦ ਨਹੀਂ ਗਾ, ਤੇ ਮੈਂ ਤਾਂ ਕਰਕੇ ਥੋੜਾ ਪਾਇਆ।
ਧਨੀਆ।
ਕਾਲੀ ਮਿਰਚ ਪਾਈ ਹੈ ਤੇ ਥੋੜੀ ਜਿਹੀ ਹਰੀ ਮਿਰਚ, ਬਸ ਦੋ ਇੱਕ ਛੋਟੇ ਛੋਟੇ ਵੀ ਪਾਈਆਂ। ਤੇ ਹੁਣ ਆਪਾਂ ਕਰਦੇ ਇੱਧਰ ਫਿਲਿੰਗ ਤਿਆਰ। ਥੋੜਾ ਜਿਹਾ ਪਾ ਲੈਣਾ ਇਹਦੇ 'ਚ ਰਿਫਾਈਨਡ, ਬਸ ਇਹਦੇ 'ਚ ਆਪਾਂ ਸਾਰੇ ਮਸਾਲੇ ਲੈਣੇ ਆ ਭੁੰਨ। ਗੈਸ ਨੂੰ ਕਰਨਾ ਘੱਟ। ਇਹ ਸਾਰੇ ਮਸਾਲੇ ਆਪਾਂ ਪਾ ਦੇਣੇ। ਇਹ ਥੋੜੇ ਜਿਹੇ ਸੁੱਕੇ ਆ ਤੇ ਇਹਨੂੰ ਮਾੜਾ ਜਿਹਾ ਪਾਣੀ ਪਾ ਕੇ ਥੋੜਾ ਜਿਹਾ ਕਰ ਲੈਣਾ। ਮਟਰ ਪਾ ਦੇਣੇ, ਮਟਰ ਨੂੰ ਥੋੜਾ ਜਿਹਾ ਸੇਕ ਲੱਗਣ ਦੇਣਾ। ਠੰਡਾ ਹੋਣ ਲਈ ਕੱਢ ਦਾਂਗੇ ਪਲੇਟ 'ਚ ਜਦ ਤੱਕ ਇਹ ਠੰਡਾ ਹੋ ਜਾਊਗਾ। ਇਹ ਗਰਮ ਗਰਮ ਦੀ ਫੀਲਿੰਗ ਨਹੀਂ, ਕਦੇ ਵੀ ਨਹੀਂ ਪਾਉਣੀ। ਇਹ ਹਮੇਸ਼ਾ ਜਦੋਂ ਸਮੋਸੇ ਬਣਾਉਣੇ, ਇਹਨੂੰ ਠੰਡਾ ਕਰਕੇ ਹੀ ਪਾਉਣੇ ਆ। ਇਹਨੂੰ ਬਿਲਕੁਲ ਠੰਡਾ ਕਰ ਲਿਓ।
ਹਾਂਜੀ, ਜਿਹੜਾ ਆਪਾਂ ਡੋ ਤਿਆਰ ਕੀਤਾ ਸੀ ਉਹਨੂੰ ਆਪਾਂ ਦਸ ਮਿੰਟ ਬਾਅਦ ਮੁੱਕੀ ਦੇਣੀ ਆ ਤਾਂ ਕਿ ਉਹ ਹਾਰਡ ਹੋ ਜਾਵੇ।
ਆਪਾਂ ਸਖਤ ਆਟਾ ਗੁੰਨ ਲਿਆ। ਇਹ ਹੁਣ ਆਪਾਂ ਕਰਦੇ ਆ ਲੋਈਆਂ। ਪਕੜੋ ਪ੍ਰੀਤ।
ਗਾਇਜ਼, ਮੇਰੀ ਮਹਿੰਦੀ ਦੇਖੋ, ਮੈਂ ਆਪ ਲਾਈ ਆ, ਸੋਹਣੀ ਆ ਨਾ?
ਮੇਰੇ ਵੀ ਲਾਏ, ਦੋਨਾਂ ਦੇ ਇੱਕੋ ਜਿਹੇ ਡਿਜ਼ਾਈਨ, ਮਾਵਾਂ ਧੀਆਂ ਦੇ ਦੋਨੇ।
ਹੂੰ ਤੇ ਇੱਕ ਮੈਂ ਆਪਦੀ ਦੀਦੀ ਤੇ ਲਾਈ ਆ, ਜਿਹੜੀ ਮੈਨੂੰ ਕੱਪੜੇ ਸਿਖਾਉਂਦੀ ਆ। ਉਹ ਕਹਿੰਦੇ ਬਹੁਤ ਸੋਹਣੀ ਮਹਿੰਦੀ ਲਾਈ ਤੇ ਮੇਰੇ ਵੀ ਲਾ ਦਿਓ। ਫਿਰ ਮੈਂ ਦੀਦੀ ਦੇ ਵੀ ਲਾਈ। ਤੇ ਹੁਣ ਆਪਾਂ ਜਿਹੜੀਆਂ ਬੈਟਰ ਤਿਆਰ ਕੀਤਾ, ਇਹਦੇ ਆਪਾਂ ਛੋਟੇ ਛੋਟੇ ਲੋਈਆਂ ਕਰ ਲੈਣੀਆਂ, ਬਾਹਲੀਆਂ ਛੋਟਾ ਨਹੀਂ।
ਹੂੰ ਇੱਕ ਇੱਕ ਲੋਈ ਦੇ ਦੋ ਉਹ ਬਣਨਗੇ, ਦੋ ਸਮੋਸੇ, ਹਨਾ?
ਹਾਂ, ਜਮਾ ਪਤਲੀ ਚਪਾਤੀ ਕਰਨੀ ਆ ਆਪਾਂ ਵੇਲ ਵੇਲ ਕੇ, ਹਨਾ?
ਹੂੰ
ਮੋਟਾ ਨਹੀਂ ਰੱਖਣਾ ਆਟਾ, ਨਹੀਂ ਤਾਂ ਫਿਰ ਮੈਦਾ ਕੱਚਾ ਰਹਿ ਜਾਂਦਾ।
ਦੇਖਦੇ ਆ ਦੋ ਕੌਲੀਆਂ ਤੋਂ ਕਿੰਨੇ ਸਮੋਸੇ ਬਣਦੇ ਆ।
ਹਾਂ,
ਦੋ ਕੌਲੀ ਮੈਦਾ ਸੀ।
ਛੇ ਸਮੋਸੇ ਤਾਂ ਬਣ ਗਏ, ਸੱਤਵਾਂ ਅੱਠਵਾਂ। ਥੱਲੇ ਆਪਾਂ ਜਿਹੜਾ ਮੈਦਾ ਲਾ ਲੈਣਾ। ਹੁਣ ਆਪਾਂ ਇਹਨੂੰ ਵੇਲਾਂਗੇ, ਜਮਾ ਪਤਲਾ ਵੇਲਣਾ।
ਵੇਲਣਾ ਇੱਕ ਲੰਬਾ ਵਾ, ਗੋਲ ਨਹੀਂ ਵੇਲਣਾ, ਲੰਬਾ ਹੀ ਵੇਲਣਾ।
ਹੂੰ
ਬਹੁਤ ਵਾਰੀ ਕਹਿੰਦੇ ਪੱਟੀ ਸਮੋਸਾ ਤੇਰਾ, ਪੱਟੀ ਸਮੋਸਾ। ਆਪਾਂ ਪੱਟੀ ਸਮੋਸਾ ਵੀ ਬਣਾ ਕੇ ਦੇਖਾਂਗੇ।
ਦੋ ਸਾਲ ਹੋ ਗਏ ਕਹਿੰਦੇ ਨੂੰ, ਮੰਮੀ ਕਹਿੰਦੀ ਪੱਟੀ ਸਮੋਸਾ ਬਣਾ ਕੇ ਖਵਾਉਂਗੀ। ਫਾਈਨਲੀ ਉਹ ਦਿਨ ਆ ਗਿਆ ਹਨਾ, ਪੱਟੀ ਸਮੋਸੇ ਵਾਲਾ। ਅੰਮਾ, ਤੇਲ ਤਾਂ ਧਰ ਦੋ ਗੈਸ ਤੇ।
ਨਹੀਂ, ਇਹ ਕੋਈ ਨਾ, ਬਾਅਦ ਚ ਧਰਾਂਗੇ। ਪਹਿਲਾਂ ਇਹ ਸਮੋਸੇ ਤੁਸੀਂ ਫਰਿੱਜ 'ਚ ਵੀ ਬਣਾ ਕੇ ਰੱਖ ਸਕਦੇ ਆ, ਤੇ ਇਹ ਜ਼ਰੂਰੀ ਨਹੀਂ ਵੀ ਨਾਲ ਹੀ ਨਾਲ ਤਲਨੇ ਆ।
ਠੀਕ ਆ, ਓਕੇ।
ਇਹਨੂੰ ਆਪਾਂ ਹੋਰ ਪਤਲਾ ਕਰ ਲਈਏ।
ਦੋ ਬਣ ਗਏ ਆਪਣੇ। ਇਹਨੂੰ ਆਪਾਂ ਜਸਟ ਐ ਪਲੇਟ ਟੋਕ ਦਾ ਇੱਕ ਪਲੇਟ ਲੈ ਲੈਣਾ, ਇੱਥੇ ਆਪਾਂ ਰੱਖ ਦੇਣਾ। ਇਹਦੇ ਤੇ ਵੀ ਡਸਟ ਕਰ ਲੈਣੀ ਤੇ ਇਹਨੂੰ ਇੱਥੇ ਰੱਖ ਦੇਣਾ।
ਪਹਿਲਾਂ ਆਪਾਂ ਇਹ ਸਾਰੀਆਂ ਬਣਾ ਕੇ ਰੈਡੀ ਕਰ ਲੈਣੀਆਂ ਹਨਾ।
ਹਮ
ਤੇ ਜਿਹੜਾ ਮਸਾਲਾ ਆਪਾਂ ਭੁੱਜਿਆ ਸੀਗਾ, ਉਹਨੇ ਤਾਂ ਸਾਨੂੰ ਛਿੱਕਾਂ ਲਵਾ ਦੀਆਂ ਹਨਾ, ਜ਼ੁਕਾਮ ਲੱਗ ਗਿਆ ਹੁਣ ਮੈਨੂੰ ਇੰਨੀ ਕੁ ਤੋਂ ਹੀ ਹਨਾ।
ਹਮ
ਤੇ ਆਪਾਂ ਐਸੇ ਤਰ੍ਹਾਂ ਹੀ ਆਪਾਂ ਜਿਹੜੀਆਂ ਸਾਰੀਆਂ ਵਾ ਇਹਨਾਂ ਨੂੰ ਤਿਆਰ ਕਰ ਲੈਣਾ, ਠੀਕ ਆ। ਆਈ ਡੀ ਸ਼ੇਪ ਦੀਆਂ ਬਣਾ ਲੈਣੀਆਂ ਆਪਾਂ ਸਾਰਿਆਂ ਨੂੰ ਕੱਟ ਕੱਟ ਕੇ, ਲੰਬਾ ਵੇਲਣਾ ਵਾ, ਗੋਲ ਨਹੀਂ ਵੇਲਣਾ।
ਚੰਗਾ।
ਕੀ ਬਣਾ ਰਹੇ ਹੋ?
ਇਹ ਹੋਰ ਤਰੀਕੇ ਦੇ ਬਣਾਉਣੀ ਆ, ਰੋਲ ਵਾਲੇ।
ਜਿਵੇਂ ਪਾਸਤਾ ਨਹੀਂ ਹੁੰਦਾ, ਉਵੇਂ ਬਣਾਉਣੇ ਆ। ਇਹ ਪਾਸਤੇ ਵਾਂਗੂ ਹੁੰਦੀਆਂ ਵਾ, ਮਤਲਬ ਕਿ ਸ਼ੇਪ ਦੀਆਂ, ਵਿੱਚ ਆਲੂ ਫਿਲ ਕੀਤੇ ਹੁੰਦੇ ਆ। ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਜਾਣਾ ਤੇ ਜ਼ਰੂਰ ਕਮੈਂਟ ਵਿੱਚ ਦੱਸਣਾ ਕਿ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ।
ਡਿਜ਼ਾਈਨ ਕਿੰਨਾ ਸੋਹਣਾ ਲੱਗਦਾ ਨਾ।
ਹੂੰ।
ਇਹ ਵੀ ਕਿਵੇਂ ਬਣਦੇ। ਇੱਥੇ ਵੀ ਆਪਾਂ ਥੋੜੀ ਥੋੜੀ ਡਸਟ ਛਿੜਕ ਦਿੰਨੇ ਆ ਸੁੱਕਣ ਨਾ।
ਹਾਂਜੀ, ਵੀਡੀਓ ਜ਼ਿਆਦਾ ਲੰਬੀ ਹੋਣ ਕਾਰਨ ਆਪਾਂ ਇਹਨੂੰ ਦੋ ਪਾਰਟ ਵਿੱਚ ਡਿਵਾਈਡ ਕਰਤਾ ਵਾ ਤੇ ਅਗਲਾ ਪਾਰਟ ਵੀ ਤੁਹਾਨੂੰ ਜਲਦੀ ਹੀ ਦੇਖਣ ਨੂੰ ਮਿਲੂਗਾ। ਤਦ ਤੱਕ ਦੇ ਲਈ ਧੰਨਵਾਦ ਤੇ ਇਸੇ ਤਰ੍ਹਾਂ ਹੀ ਸਾਡੀ ਵੀਡੀਓ ਨੂੰ ਸਪੋਰਟ ਕਰਦੇ ਰਹੋ ਤੇ ਸਾਡੇ ਚੈਨਲ ਨਾਲ ਇੱਦਾਂ ਹੀ ਜੁੜੇ ਰਹੋ ਤੇ ਨਵੀਂ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thanks for watching, bye.